ਡਾਕਟਰ ਕੋਲੇ ਜਾਂਦੇ ਆ ਤੇ ਡਾਕਟਰ ਇਹੀ ਗੱਲ ਕਹਿੰਦਾ ਕਿ ਇਹਦੀ ਹੁਣ ਗਰੀਸ ਖਤਮ ਹੋ ਗਈ, ਇਹਦਾ ਕੋਈ ਹੱਲ ਨਹੀਂ, ਇਹ ਹੁਣ ਗੋਡੇ ਬਦਲਣੇ ਪੈਣਗੇ,
ਗੋਡੇ ਬਦਲਣੇ ਪੈਣੇ।
ਬਦਲਣੇ ਪੈਣੇ।
ਹਨਾ?
ਹੁਣ ਹਰ ਚੀਜ਼ ਹਰ ਚੀਜ਼ ਦਾ ਬਦਲ ਹੀ ਇਲਾਜ ਨਹੀਂ ਹੁੰਦਾ।
ਹੂੰ
ਜਿਹੜਾ ਇਨਸਾਨ ਤੁਰਿਆ ਫਿਰਦਾ, ਪੌੜੀ ਚੜ੍ਹ ਲੈਂਦਾ, ਗੱਡੀ ਚਲਾ ਲੈਂਦਾ, ਉਹ ਲੋਕਾਂ ਨੂੰ ਅਗਰ ਗੋਡਿਆਂ 'ਚ ਦਰਦ ਹੁੰਦਾ ਤਾਂ ਇਟ ਮੀਨ 'ਚ ਕਿਤੇ ਨਾ ਕਿਤੇ ਮਸਲ ਵੀਕ ਆ ਜਾਂ ਕਿਤੇ ਨਾ ਕਿਤੇ ਨਰਵ ਵੀਕ ਹੋ ਗਈ ਆ, ਉਹਦਾ ਇਲਾਜ ਹੈਗਾ। ਜੇ ਹਾਂ ਹਾਂ
ਹਾਂ, ਮੇਰਾ ਸਵਾਲ ਵੀ ਇਹੀ ਸੀ ਗੋਇਲ ਸਾਹਿਬ ਤੁਹਾਨੂੰ ਕਿ ਕੀ ਆਪਰੇਸ਼ਨ ਤੋਂ ਬਿਨਾਂ ਇਹਦਾ ਇਲਾਜ ਹੈ?
ਹੂੰ ਬਹੁਤ ਵਧੀਆ ਇਲਾਜ। ਤੁਸੀਂ ਦੱਸੋ ਭੰਗੂ ਮੈਡਮ, ਤੁਸੀਂ ਵੀ ਮੇਰੇ ਟਾਈਮ ਨਾਲ ਮੈਚ ਕਰਦੇ ਹੋਣੇ ਆ। ਆਪਾਂ ਉਸ ਉਸ ਦੌਰ ਚੋਂ ਗੁਜ਼ਰੇ ਹੋਏ ਆ ਜਦੋਂ ਸਾਡੇ ਕੋਲੇ ਮੋਬਾਈਲ ਨਹੀਂ ਸੀ ਹੁੰਦੇ।
ਬਿਲਕੁਲ।
ਅਸੀਂ ਉਸ ਦੌਰ ਚੋਂ ਗੁਜ਼ਰੇ ਹੋਏ ਆ ਜਦੋਂ ਅਸੀਂ ਮਤਲਬ ਰੇਤੇ 'ਚ ਲਿਟ ਲਿਟ ਕੇ ਸੂਏ 'ਚ ਛਾਲਾਂ ਮਾਰ ਲੈਂਦੇ ਸੀ।
ਹਾਂ।
ਹੂੰ ਹੂੰ
ਆਪਾਂ ਉਸ ਦੌਰ 'ਚੋਂ ਗੁਜ਼ਰੇ ਹੋਏ ਹਾਂ ਜਦੋਂ ਸਾਫੀ ਵਿਛਾ ਕੇ ਖਾਲ 'ਚੋਂ ਪਾਣੀ ਪੀ ਲੈਂਦੇ ਸੀ। ਆਪਾਂ ਉਸ ਦੌਰ 'ਚੋਂ ਗੁਜ਼ਰੇ ਹੋਏ ਹਾਂ ਤੇ ਆਪਾਂ ਨੂੰ ਪਤਾ ਹੈ ਕਿ ਉਹਨਾਂ ਦਿਨਾਂ ਦੇ ਵਿੱਚ ਕਿਹੜੇ ਆਪਰੇਸ਼ਨ ਹੁੰਦੇ ਸੀ ਗੋਡਿਆਂ ਦੇ।
ਹੂੰ।
ਕਿਉਂ? ਕਿਉਂਕਿ ਘਿਓ ਖਾਣਾ, ਦੁੱਧ ਪੀਣਾ, ਕਾੜ੍ਹਨੀ ਦਾ ਦੁੱਧ ਪੀਣਾ। ਹੁਣ ਕਾੜ੍ਹਨੀ ਦਾ ਦੁੱਧ ਜਵਾਕ ਨੂੰ ਪਿਲਾ ਕੇ ਤਾਂ ਦੇਖੋ, ਜੇ ਤਿੰਨ ਦਿਨ ਉੱਠ ਜੇ ਟਾਇਲਟ ਚੋਂ ਨਿਕਲਿਆ ਵੇ, ਉਹ ਟੱਟੀਆਂ ਲੱਗ ਜਾਂਦੀਆਂ ਨੇ। ਤਾਂ ਮਤਲਬ ਕਹਿਣ ਦਾ ਵੀ ਹੁਣ ਉਹ ਖੁਰਾਕਾਂ ਵੀ ਨਹੀਂ ਰਹੀਆਂ ਜਿਹਦੇ ਨਾਲ ਗਰੀਸ ਬਣ ਕੇ
ਖੁਰਾਕਾਂ ਦੇ ਨਾਲ ਨਾਲ ਮੈਨੂੰ ਇਹ ਲੱਗਦਾ ਗੋਇਲ ਸਾਹਿਬ ਕਿ ਉਹੋ ਜਿਹੇ ਕੰਮ ਵੀ ਨਹੀਂ ਰਹੇ, ਕਿਉਂਕਿ ਅਸੀਂ ਸਾਰਾ ਦਿਨ ਇੰਨੇ ਸੋਹਲ ਹੋ ਗਏ ਏਸੀਆਂ 'ਚ ਬੈਠ ਕੇ, ਕੂਲਰਾਂ ਮੂਹਰੇ ਬੈਠ ਕੇ, ਕਿ ਆਪਦੇ ਸਰੀਰ ਨੂੰ ਆਪਾਂ, ਭੁੱਲਰ ਸਾਹਿਬ, ਦੋ ਮਿੰਟ ਲਾਈਟ ਨਾ ਹੋਵੇ ਤੇ ਅਸੀਂ ਅੱਗ ਮਚਾ ਦਿੰਦੇ ਹਾਂ।
ਕੰਮ ਵੀ ਨਹੀਂ ਰਹੇ। ਹਾਂ ਹਾਂ।
ਮੁਸ਼ਕਿਲ ਹੋ ਜਾਂਦਾ ਬਹੁਤ।